ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿਹੋ ਜਿਹੀ ਹੁੰਦੀਆਂ ਨੇ ਸਾਡੀਆਂ।
ਉਹ ਪਹਿਲਾਂ ਵਾਲੇ ਡਾਊਨਲੋਡ ਠੀਕ ਆ, ਬਸ ਲਾਉਣੀ।
ਤੇ ਹਾਂਜੀ, ਇੱਥੇ ਟਾਈਮ ਹੋ ਚੁੱਕਿਆ, ਤਿੰਨ ਵੱਜ ਚੁੱਕੇ ਨੇ ਤੇ ਤਰੀਕ ਹੈਗੀ ਅੱਜ ਦੋ ਦਿਨ। ਤੇ ਆਪਾਂ ਲੱਗੇ ਸੀਗੇ ਜੀ ਅੱਜ ਸੂਟ ਦੀ ਕਟਿੰਗ ਕਰਨ। ਮੈਂ ਕਿਹਾ ਵੀ ਤੁਹਾਨੂੰ ਨਾਲ ਤੁਹਾਡੇ ਨਾਲ ਸ਼ੇਅਰ ਕਰਦੇ ਆ ਕਿ ਮੈਂ ਕਿਸ ਤਰ੍ਹਾਂ ਸੂਟ ਕਟਿੰਗ ਕਰਕੇ ਸਿਲਾਈ ਕਰਦੀ ਹਾਂ ਆਪਣੇ, ਤੇ ਮੈਂ ਆਪਦੇ ਸੂਟ ਆਪ ਹੀ ਸਿਲਾਈ ਕਰਦੀ ਹਾਂ। ਨਾਲੇ ਤੁਹਾਨੂੰ ਦੱਸਾਂਗੇ ਬਿਲਕੁਲ ਨਾ ਸੌਖੇ ਤਰੀਕੇ ਨਾਲ ਕਿਸ ਤਰ੍ਹਾਂ ਤੁਸੀਂ ਹੈ ਨਾ ਆਪਦੇ ਸੂਟ ਘਰੇ ਹੀ ਕੱਟ ਕੇ ਸਿਲਾਈ ਕਰ ਸਕਦੇ ਹੋ। ਇਹ ਸੂਟ ਆ ਜੀ ਮੇਰਾ ਘਰ ਪਾਉਣ ਵਾਲਾ ਹੀ, ਜਿਹੜਾ ਮੈਂ ਸਿਲਾਈ ਕਰੂੰਗੀ। ਬਹੁਤ ਚਿਰ ਦਾ ਮਤਲਬ ਲਿਆਂਦਾ ਪਿਆ, ਪਰ ਟਾਈਮ ਹੀ ਨਹੀਂ ਲੱਗਿਆ ਹੈਗਾ ਸਿਲਾਈ ਕਰਨ ਦਾ। ਤੇ ਹੁਣ ਆਪਾਂ ਕੱਟ ਕੇ ਇਹਨੂੰ ਸਿਉਂਵਾਂਗੇ। ਅੱਜ ਕੱਟ ਕੇ ਰੱਖ ਲੈਂਦੇ ਹਾਂ, ਸਿਉਂਵਾਂਗੇ ਤਾਂ ਦੇਖਾਂਗੇ ਹੁਣ ਕਿੰਨੇ ਦਿਨ ਲੱਗ ਜਾਣਗੇ ਸਿਉਣ ਨੂੰ। ਕੱਲ੍ਹ ਤੋਂ ਸ਼ੁਰੂ ਕਰ ਲਾਂਗੇ, ਅੱਜ ਕਟਿੰਗ ਕਰਕੇ ਰੱਖ ਲੈਂਦੇ ਹਾਂ। ਪ੍ਰਿੰਟਡ ਸੂਟ ਆ ਤੇ ਸਹਿਜਪ੍ਰੀਤ ਲਈ ਬੈਠਾ ਪਿੱਛੇ ਦਿਖਾ ਰਿਹਾ। ਤੇ ਇਹਦੀ ਆਪਾਂ ਕਰਦੇ ਹਾਂ ਕਟਿੰਗ ਸ਼ੁਰੂ। ਤੇ ਚਲੋ ਜੀ, ਬਣੇ ਰਹੋ ਬਲੌਗ ਦੇ ਨਾਲ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਕਰਦੇ ਹਾਂ ਕਟਿੰਗ ਸ਼ੁਰੂ। ਹਾਂਜੀ, ਇੱਥੇ ਆਪਾਂ ਲੱਗ ਗਏ ਸੀਗੇ ਸੂਟ ਦੀ ਕਟਿੰਗ ਕਰਨ। ਕਈ ਦਿਨ ਦੀ ਘੋਲ ਜਿਹੀ ਹੋਈ ਜਾਂਦੀ ਸੀਗੀ। ਸੂਟ ਇਹ ਕਾਫੀ ਚਿਰ ਦਾ ਵੈਸੇ ਤਾਂ ਲਿਆਂਦਾ ਪਿਆ ਏ, ਬਸ ਕੱਟਣ ਦਾ ਟਾਈਮ ਹੀ ਨਹੀਂ ਲੱਗਿਆ ਅਤੇ ਬਸ ਇੱਦਾਂ ਹੀ ਬਸ ਦਿਨ ਲੰਘਦੇ ਜਾਂਦੇ ਨੇ ਕੰਮਾਂ ਕਾਰਾਂ ਦੇ ਵਿੱਚ, ਕਿਉਂਕਿ ਜੀ ਸੂਟ ਨੂੰ ਟਾਈਮ ਚਾਹੀਦਾ ਹੈ ਨਾ ਕਟਿੰਗ ਕਰਨ ਨੂੰ ਅਤੇ ਸਿਲਾਈ ਕਰਨ ਨੂੰ ਵੀ। ਬਸ ਜੀ ਇੱਦਾਂ ਹੀ ਇੱਕ ਤਾਂ ਬੱਚੇ ਘਰੇ ਹੁੰਦੇ ਨੇ, ਹੁਣ ਇਹਨਾਂ ਦਾ ਖਾਣਾ ਪੀਣਾ ਨਹੀਂ ਮੁੱਕਦਾ ਹੈਗਾ, ਫਿਰ ਤੁਹਾਨੂੰ ਪਤਾ ਪਸ਼ੂਆਂ ਦਾ ਵੀ ਹੋ ਜਾਂਦਾ, ਫਿਰ ਘਰ ਦਾ ਡੇਲੀ ਦਾ ਜਿਹੜੇ ਕੰਮ ਨੇ ਉਹ ਤਾਂ ਜੀ ਰੋਜ਼ ਕਰਨੇ ਹੀ ਕਰਨੇ ਨੇ। ਅਤੇ ਅੱਜ ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਅੱਜ ਕਟਿੰਗ ਕਰ ਲੈਂਦੇ ਹਾਂ, ਕਿਉਂਕਿ ਜੀ ਹੁਣ ਇਹ ਗਰਮੀ ਵਾਲਾ ਸੂਟ ਆ, ਜੇ ਹੁਣ ਨਹੀਂ ਸਿਉਂ ਕੇ ਪਾਵਾਂਗੇ ਫਿਰ ਕਦੋਂ ਪਾਵਾਂਗੇ, ਫਿਰ ਮੂਹਰੇ ਸਿਆਲ ਆ ਜਾਣਾ। ਅਤੇ ਇੱਦਾਂ ਹੀ ਮੈਨੂੰ ਘੋਲ ਹੋ ਜਾਂਦੀ ਆ ਸੂਟ ਸਿਉਣ ਦੀ। ਲੈ ਤਾਂ ਲੈਂਦੇ ਹਾਂ, ਬਸ ਸਿਉਂ ਹੀ ਨਹੀਂ ਹੁੰਦੇ ਹੈਗੇ। ਮੈਂ ਬਾਹਰੋਂ ਸੂਟ ਨਹੀਂ ਸਿਲਾਈ ਕਰਾਉਂਦੀ ਹੈਗੀ, ਬਸ ਆਪੇ ਸਿਉਂਦੀ ਹਾਂ, ਕਿਉਂਕਿ ਜੀ ਮੈਨੂੰ ਔਖਾ ਲੱਗਦਾ ਬਾਹਰੋਂ ਸੂਟ ਸਵਾਉਣਾ। ਇੱਕ ਤਾਂ ਸਮਾਈ ਵੀ ਬਹੁਤ ਆ, ਨਾਲੇ ਜੇ ਆਪਾਂ ਨੂੰ ਆਉਂਦੇ ਹੋਣ ਹੈ ਨਾ, ਫਿਰ ਆਪਾਂ ਬਾਹਰਲੀ ਸਮਾਈ ਨਹੀਂ ਪਸੰਦ ਕਰਦੇ ਹੈਗੇ। ਅਤੇ ਮੈਂ ਨਹੀਂ ਬਾਹਰੋਂ ਸਮਾਉਂਦੀ ਹੈਗੀ, ਚਾਹੇ ਮਤਲਬ ਘਰੇ ਪਾਉਣ ਵਾਲੇ ਸੂਟ ਨੇ, ਚਾਹੇ ਬਾਹਰ ਅੰਦਰ ਵਾਲੇ ਨੇ, ਮਹਿੰਗੇ ਸਸਤੇ ਜਿਹੜੇ ਵੀ ਹੈਗੇ ਨੇ, ਉਹ ਮੈਂ ਘਰੇ ਸਿਲਾਈ ਕਰ ਲੈਂਦੀ ਹਾਂ ਆਪਦੇ ਸੂਟ। ਮੰਮੀ ਡੈਡੀ, ਮੰਮੀ ਉਹਨਾਂ ਦੇ ਵੀ ਸਿਉਂ ਦਿੰਦੀ ਹਾਂ, ਭੈਣਾਂ ਦੇ ਵੀ ਸਿਉਂ ਦਿੰਦੀ ਹਾਂ ਜੇ ਉਹ ਮਤਲਬ ਉਹ ਜਾਂ ਦਿੰਦੀਆਂ ਨੇ। ਪਰ ਜੀ ਹੁਣ ਮੇਰੇ ਕੋਲ ਟਾਈਮ ਹੀ ਨਹੀਂ ਗਾ, ਅਤੇ ਇਹ ਟਾਈਮ ਵਾਲੇ ਹੀ ਸਿਉਂ ਸਕਦਾ ਹੈ ਨਾ, ਜਿਹਦੇ ਕੋਲ ਟਾਈਮ ਹੋਵੇ, ਵਿਹਲਾ ਟਾਈਮ ਚਲੋ ਹੈ ਨਾ, ਅਗਲਾ ਕੱਪੜਾ ਲੀੜਾ ਸਿਉਂ ਲੈਂਦਾ। ਪਰ ਮੈਂ ਆਪਦੇ ਸਿਉਂ ਲੈਂਦੀ ਹਾਂ, ਹੁਣ ਉਹਨਾਂ ਦੇ ਨਹੀਂ ਮੈਂ ਸਿਉਂਦੀ ਹੈਗੀ। ਮੰਮੀ ਦੇ ਸੂਟ ਆਏ ਹੋਏ ਸੀਗੇ ਇੱਕ ਦੋ ਮੇਰੇ ਪੇਕੇ ਵਾਲੀ ਦੇ, ਉਹ ਤਾਂ ਸੈੱਟ ਕਰਤੇ, ਬਸ ਇੱਦਾਂ ਹੀ ਟਾਈਮ ਟੂਮ ਕੱਢ ਕੇ ਮਾੜੇ ਮੋਟੇ।
ਅਤੇ ਹੁਣ ਮੈਂ ਆਪਦਾ ਸੂਟ ਇਹ ਲੱਗੀ ਹਾਂ ਕਟਿੰਗ ਕਰਨ। ਅਤੇ ਇਹ ਆਪਾਂ ਨੇ ਦੂਹਰਾ ਕਰਕੇ ਕੱਪੜਾ ਵਿਛਾ ਲਿਆ ਅਤੇ ਲੰਬਾਈ ਮਿਣ ਲਈ ਸਾਰੀ ਉਹ, ਅਤੇ ਲੰਬਾਈ ਮਿਣ ਕੇ ਘੇਰਾ ਜਿੰਨਾ ਸੀਗਾ ਮੇਰਾ ਉਹ ਮਿਣ ਕੇ ਉਹ ਤੋਂ ਬਾਅਦ ਨਿਸ਼ਾਨੀਆਂ ਲਾ ਕੇ ਜੀ ਕਟਿੰਗ ਕਰ ਲਾਂਗੇ।
ਬਸ ਕਟਿੰਗ ਸੌਖੀ ਹੈ ਤੇ ਸੌਖੀ ਹੁੰਦੀ ਹੈ ਤੇ ਹੁਣ ਦਿਮਾਗ ਚਲਾਓ, ਕਟਿੰਗ ਵਗੈਰਾ ਸਹੀ ਹੈ।
ਅਤੇ ਮੈਂ ਤਾਂ ਜੀ ਇਹੀ ਕਹਿੰਦੀ ਹਾਂ, ਹੈ ਨਾ, ਆਪਾਂ ਸਾਰਿਆਂ ਨੂੰ ਭੈਣਾਂ ਨੂੰ ਹੈ ਨਾ ਇੰਨੀ ਕੁ ਸਿਲਾਈ ਆਉਣੀ ਚਾਹੀਦੀ ਹੈ ਕਿ ਆਪਾਂ ਆਪਣੇ ਸੂਟ ਹੈ ਨਾ ਆਪ ਸਿਉਂ ਸਕੀਏ।
ਆਪਾਂ ਸਾਰੇ ਕੱਪੜਾ ਸਿਲਾਈ ਇਹਦੇ ਵਿਚਾਰ
ਜੀ ਤੁਹਾਨੂੰ ਪਤਾ ਹੀ ਆ ਹੁਣ ਸਫਾਈ ਦਿਨ ਪੇ ਦਿਨ ਵੱਧਦੀ ਜਾਂਦੀ ਆ, ਹੈ ਨਾ। ਜਦੋਂ ਵੀ ਆਪਾਂ ਸੂਟ ਸਮਾਉਂਦੇ ਹਾਂ ਤਾਂ ਹਰੇਕ ਵਾਰੀ ਸਿਲਾਈ ਸਿਲਾਈ ਵਧਾ ਦਿੰਦੇ ਨੇ, ਕਹਿ ਦਿੰਦੇ ਨੇ ਜੀ ਬਿਜਲੀ ਦਾ ਖਰਚਾ ਜਾਂ ਫਿਰ ਕੋਈ ਨਾ ਕੋਈ ਜੀ ਕਹਿ ਹੀ ਦਿੰਦੇ ਨੇ ਕੁਛ ਨਾ ਕੁਛ ਬਹਾਨਾ ਲਾ ਕੇ, ਕਹਿੰਦੇ ਨੇ ਬਸ ਸਿਲਾਈ ਮਹਿੰਗੀ ਹੋ ਗਈ। ਹੁਣ ਮੈਨੂੰ ਲੱਗਦਾ ਨਹੀਂ ਗਾ ਸਿੰਪਲ ਸੂਟ ਦਾ ਅੱਗੇ ਡੇਢ ਕੁ ਸੌ ਦਾ ਬਣ ਜਾਂਦਾ ਸੀਗਾ ਜਦੋਂ ਮੈਂ ਮਤਲਬ ਅਸੀਂ ਕੁਮਾਰੇ ਸੀ, ਉਦੋਂ ਇੱਕ ਸੌ ਵੀਹ ਰੁਪਏ ਲੈਂਦੇ ਸੀਗੇ ਸਿੰਪਲ ਸੂਟ ਦੇ। ਹੁਣ ਤਾਂ ਮੈਨੂੰ ਲੱਗਦਾ ਜੀ ਸ਼ਾਇਦ ਦੋ ਸੌ ਤੋਂ ਵੀ ਉੱਤੇ ਹੀ ਹੋਊਗਾ ਸਿੰਪਲ ਸੂਟ ਦਾ। ਜੇ ਆਪਾਂ ਹੈ ਨਾ ਪਾਈਪਿੰਗ ਲੈ ਕੇ ਲਾ ਕੇ ਸਮਾਈਏ ਫਿਰ ਤਾਂ ਸਮਾਈ ਉਦੋਂ ਅੱਗੇ ਹੋਊਗੀ, ਪਤਾ ਨਹੀਂ ਕਿੰਨੀ ਹੋਊਗੀ, ਮੈਂ ਸਮਾਇਆ ਨਹੀਂ ਨਾ ਕਦੇ, ਇਸ ਕਰਕੇ ਮੈਨੂੰ ਪਤਾ ਨਹੀਂ ਗਾ।
ਮੋਢੇ ਤੇ ਕੱਟ ਕਰ ਤਾਂ ਕਿ ਜਦੋਂ ਸੂਟ ਇਹਨੂੰ ਫਿਰ ਧੋਣਾ ਪੈਣਾ ਬੜਾ ਟਾਈਮ ਕੱਟ ਹੁੰਦਾ। ਬਸ
ਹੈਗੀ ਆ ਸਮਾਈ ਕਾਫੀ। ਅਤੇ ਮੈਨੂੰ ਤਾਂ ਮੰਮੀ ਦੱਸਦੀ ਤੀ ਕਿ ਮੇਰੀ ਕਹਿੰਦੀ ਹੁਣ ਤਾਂ ਜੇ ਚੁੰਨੀ ਨੂੰ ਲੈਸ ਵੀ ਲਵਾਉਣੀ ਆ ਤਾਂ ਡੇਢ ਸੌ ਰੁਪਈਏ ਦੀ ਲੈਸ ਲਾਉਂਦੀਆਂ ਨੇ, ਹੈ ਨਾ। ਉਹਨਾਂ ਨੇ ਲਵਾਉਣੀ ਸੀਗੀ ਅਤੇ ਉਹ ਇੱਦਾਂ ਹੀ ਚੁੰਨੀ ਲੈ ਕੇ ਚਲੇ ਗਏ ਜਿਹੜੇ ਕੱਪੜੇ ਸਮਾਉਂਦੀਆਂ ਨੇ, ਵੀ ਚੱਲ ਪੰਜਾਹ ਕੁ ਰੁਪਈਏ ਲੈ ਲੂਗੀ, ਹੈ ਨਾ, ਚੁੰਨੀ ਦੇ ਲੈਸ ਲਾਉਣ ਦੇ। ਅਤੇ ਜਦ ਉਹਨਾਂ ਨੇ ਮਤਲਬ ਉੱਥੇ ਜਾ ਕੇ ਪੁੱਛਿਆ, ਫਿਰ ਉਹ ਕਹਿੰਦੇ ਨਹੀਂ ਵੀ ਡੇਢ ਸੌ ਰੁਪਈਆ ਲੈਂਦੇ ਆ ਇੱਕ ਚੁੰਨੀ ਨੂੰ ਲੈਸ ਲਾਉਣ ਦਾ। ਕਿੰਨਾ ਕੁ ਔਖਾ ਕੰਮ ਆ, ਹੈ ਨਾ, ਚੁੰਨੀ ਨੂੰ ਲੈਸ ਲਾਉਣਾ ਸੌਖੀ ਹੁੰਦੀ ਆ?
ਸਾਢੇ ਸੱਤ ਰੱਖਣਾ।
ਬਹੁਤ ਜ਼ਿਆਦਾ ਸਮਾਈ ਹੋਈ ਪਈ ਆ। ਅਤੇ ਜੇ ਲੋ ਲੋਨ ਵਾਲੇ ਸਮਾਉਂਦੇ ਹਾਂ ਤਾਂ ਉਹ ਹੋਰ ਵੀ ਮਹਿੰਗੇ ਨੇ। ਇਸ ਲਈ ਮੈਂ ਤਾਂ ਇਹ ਇਹੀ ਕਹੂੰਗੀ ਜੀ, ਹੈ ਨਾ, ਤੁਸੀਂ ਜਿੰਨਾ ਵੀ ਹੋ ਸਕੇ ਥੋੜ੍ਹਾ ਮੋਟਾ ਹੈ ਨਾ ਆਪਦੀ ਸਿਲਾਈ ਆਪ ਕਰੋ, ਹੈ ਨਾ, ਘਰੇ ਜਿੰਨੇ ਕੁ ਆਪਾਂ ਕਰ ਸਕਦੇ ਹਾਂ।
ਗਲਾਈ।
ਬਸ ਮੈਂ ਤਾਂ ਇੱਦਾਂ ਹੈ ਨਾ ਆਪ ਆਪਦੀ ਸਿਲਾਈ ਆਪੇ ਕਰ ਲੈਂਦੀ ਹਾਂ ਅਤੇ ਮੈਂ ਬਾਹਲਾ ਚਿਰ ਵੀ ਨਹੀਂ ਲਾਇਆ ਹੈਗਾ। ਇਹ ਹੁਨਰ ਹੁੰਦਾ ਹੈ ਨਾ ਕਿਸੇ ਨਾ ਕਿਸੇ ਦੇ ਵਿੱਚ। ਕਈ ਮਤਲਬ ਛੇ ਛੇ ਮਹੀਨੇ ਲਾ ਕੇ ਵੀ ਨਹੀਂ ਸਿੱਖਦੇ ਹੈਗੇ, ਸਾਲ ਸਾਲ ਵੀ ਲੱਗ ਜਾਂਦਾ।
ਬਾਹਾਂ ਬਾਹਾਂ ਦਾ ਕੰਮ ਲੱਗ ਰਿਹਾ ਕਿਉਂਕਿ ਜੀ ਬਾਹਾਂ ਦਾ ਕੱਪੜਾ ਘੱਟ ਰਿਹਾ ਹੈ, ਬਾਰਡਰ ਪਿੱਛੇ ਲੋੜ ਆ ਰਹੀ ਹੈ।
ਮੈਂ ਸਿਰਫ ਜੀ ਜਦ ਟੈਂਨਥ ਕਲਾਸ ਦੇ ਵਿੱਚ ਪੜ੍ਹਦੀ ਸੀਗੀ, ਉਦੋਂ ਮੈਂ ਸਿੱਖੇ ਸੀਗੇ ਕੱਪੜੇ ਸਿਉਣੇ।
ਤੇ ਹੁਣ ਮੈਨੂੰ ਇਹਦੇ ਵਿੱਚ ਜੋੜ ਪਾ ਕੇ ਕਟਿੰਗ ਕਰਨੀ ਪੈਣੀ ਹੈ।
ਅਤੇ ਮੈਂ ਸਿਰਫ ਇੱਕ ਮਹੀਨੇ ਦੇ ਵਿੱਚ ਕੱਪੜੇ ਸਿਉਣੇ ਸਿੱਖ ਲਏ ਸੀਗੇ। ਮੈਂ ਕਿਸੇ ਮਤਲਬ ਟੀਚਰ ਕੋਲ ਨਹੀਂ ਲੱਗੀ ਹੈਗੀ, ਕਿਸੇ ਮੈਡਮ ਕੋਲ ਨਹੀਂ ਲੱਗੀ, ਜਿਵੇਂ ਸੈਂਟਰ ਵਗੈਰਾ ਆਉਂਦੇ ਨੇ ਪਿੰਡਾਂ 'ਚ, ਕਿਸੇ ਕੋਲ ਨਹੀਂ ਲੱਗੀ ਹੈਗੀ।
ਤੇ ਮੈਂ ਤੇ ਕਟਿੰਗ ਥੱਲੇ ਕਰ ਰਹੀ ਹਾਂ, ਮਸ਼ੀਨ ਆਪਣੀ ਉੱਪਰ ਹੈ। ਹੁਣ ਬਾਹਾਂ ਦੀ ਕਟਿੰਗ ਜਦੇ ਕਰਾਂਗੇ ਜਦੋਂ ਸਿਉਂਵਾਂਗੇ।
ਮੇਰੀ ਆਪਦੀ ਹੀ ਚਾਚੀ ਹੈ ਨਾ ਘਰਾਂ ਦੇ ਵਿੱਚੋਂ, ਪੇਕੇ ਪਿੰਡ, ਅਤੇ ਉਹਦੇ ਕੋਲ ਹੀ ਮੈਂ ਸਿਰਫ ਇੱਕ ਮਹੀਨਾ ਲਾਇਆ ਸੀ, ਕਿਉਂਕਿ ਜੀ ਛੁ ਪੇਪਰਾਂ ਤੋਂ ਬਾਅਦ ਜਿਹੜੀਆਂ ਛੁੱਟੀਆਂ ਹੁੰਦੀਆਂ ਨੇ, ਫਿਰ ਆਪਾਂ ਵਿਹਲੇ ਹੁੰਦੇ ਹਾਂ, ਹੈ ਨਾ।
ਜਦੋਂ ਆਪਾਂ ਦੋ ਦਾ ਜੋੜ ਪਾ ਕੇ ਇਹਨੂੰ ਜਦੋਂ ਸੂਟ ਚੜੂਗੇ, ਫਿਰ ਇਹਦਾ ਜੋੜ ਪਾ ਕੇ ਫਿਰ ਬਾਹਾਂ ਦੀ ਕਟਿੰਗ ਕਰਾਂਗੇ। ਹੁਣ ਜੇ ਮੈਂ ਦੂਸਰਾ ਸੂਟ ਬਣਾਤੀ ਫਿਰ ਅਲੱਗ ਜੋੜ ਪਾਉਣਾ।
ਉਹ ਟਾਈਮ ਮੈਂ ਉੱਥੇ ਉਹਨਾਂ ਦੇ ਘਰ ਜਾਂਦੀ ਹੁੰਦੀ ਸੀਗੀ ਕੱਪੜੇ ਸਿੱਖਣ, ਅਤੇ ਉਹਨੇ ਮੈਨੂੰ ਨਾ ਇੱਕ ਮਹੀਨੇ ਦੇ ਵਿੱਚ ਐਨ ਸਿਖਾ ਤਾ ਸੀਗਾ।
ਚਲੋ ਜੀ, ਆ ਰਹੀ ਹੈ ਜੀ। ਇਹ ਡਿਜ਼ਾਈਨ ਦਾ ਆਪਾਂ ਰੱਖ ਬੈਠੇ
ਬਾਕੀ ਜੀ ਦਿਮਾਗ ਦੀ ਗੱਲ ਹੁੰਦੀ ਹੈ, ਕਿਸੇ ਦੇ ਦਿਮਾਗ ਦੇ ਵਿੱਚ ਪੈ ਜਾਂਦੀ ਹੈ ਜ਼ਿਆਦਾ ਛੇਤੀ ਕਟਿੰਗ ਕਰਨੀ ਸੂਟਾਂ ਦੀ, ਕਿਸੇ ਦੇ ਪੈਂਦੀ ਨਹੀਂ ਗੀ।
ਜੋੜ ਪਾ ਕੇ ਤੁਹਾਨੂੰ ਦੱਸਦਾ ਤੇ ਚਲੋ ਜੀ, ਇਹਨੂੰ ਰੱਖਦੇ ਹਾਂ ਇੱਦਾਂ ਹੀ ਕਰਕੇ।
ਅਤੇ ਆਪਾਂ ਨੇ ਇੱਕ ਮਹੀਨੇ ਦੇ ਵਿੱਚ ਹੀ ਸੂਟ ਸਿੱਖ ਲਏ ਸੀਗੇ। ਚਲੋ ਜੀ, ਹੈ ਨਾ, ਵੀਡੀਓ ਨੂੰ ਫੁੱਲ ਵਾਚ ਕਰਿਓ, ਬਣੇ ਰਹੋ ਬਲੌਗ ਦੇ ਨਾਲ।
ਹੁਣ ਆਪਾਂ ਕਰਦੇ ਹਾਂ ਸਿੰਪਲ
ਬਾਹਾਂ ਦਾ ਕੰਮ ਵਿਚਾਲੇ ਆਏਗਾ ਨੇ ਹਨਾ, ਤੇ ਇਸ ਲਈ ਜੀ ਆਸਣ ਵੱਧ ਰੱਖੂਗਾ, ਮਿਆਨੀ ਪਊਗੀ ਇਹਦੇ ਵਿੱਚ। ਤੇ ਐਦਾਂ ਹੀ ਹੁੰਦਾ ਜਿਹੜੇ ਮੈਚਿੰਗ ਕੱਪੜੇ ਹੁੰਦੇ ਨੇ ਨਾ, ਬਾਹਾਂ ਨਹੀਂ ਲੋਟ ਆਉਂਦੀਆਂ ਉਹਦੀਆਂ, ਜੋੜ ਪੈਂਦਾ। ਤੇ ਜੀ ਆਪਾਂ ਇੱਥੋਂ ਰੱਖਾਂਗੇ ਦਸ, ਬਾਰਾਂ, ਪੰਦਰਾਂ ਇੰਚ ਰੱਖ ਲੈਂਦੇ ਹਾਂ ਜੀ, ਫਿਰ ਕਾਟ ਵੀ ਪੈ ਜਾਂਦੇ ਆ। ਪੰਦਰਾਂ ਹੀ ਰੱਖ ਕੇ ਉਸ ਤੋਂ ਅੱਗੇ ਪੰਦਰਾਂ ਆਸਣ ਰੱਖ ਕੇ ਵਿੱਚ ਮਿਆਨੀ ਮਿਆਨੀ ਦਾ, ਉਸ ਤੋਂ ਬਾਅਦ ਤੇਤੀ ਇੰਚ ਰੱਖਾਂਗੇ ਤੇ ਇਹਨੂੰ ਕਰ ਲੈਂਦੇ ਹਾਂ ਦੂਹਰਾ।
ਕਰੋ ਜੀ, thanks ਜੀ, ਓਕੇ ਬਾਏ ਬਾਏ, ਟਾਟਾ।
ਇੱਥੋਂ ਰੱਖਾਂਗੇ ਦਸ ਇੰਚ ਆਸਣ ਤੇ ਇਹ ਇਹਨੂੰ ਨਾ ਸਹਿਜ ਚੱਲ ਉੱਥੇ ਸਹਿਜ ਉਹ ਫੜ, ਉਹਦੇ ਨਾਲ ਮੈਚ ਕਰ ਦੇ।
ਹਾਂ।
ਇਹ ਜੀ ਆਪਣੀ ਮਿਆਨੀ ਨਿਕਲ ਜੂਗੀ ਇੱਧਰ ਜਿਹੜੀ ਆਪਾਂ ਨੇ ਪਾਉਣੀ ਹੈ। ਆ ਫੜ ਕਟਿੰਗ, ਆ ਫੜ ਇਹਦੇ ਨਾਲ, ਉਹ ਪਹਿਲਾਂ ਕੱਟਣਾ ਨਹੀਂ, ਆ ਫੜ ਇੱਧਰ ਇੱਧਰ ਇਹ ਕਟਿੰਗ ਉਹ ਉਹਦੇ ਚਿੱਟੇ ਉਹਦੇ ਨਾਲ ਨਿਸ਼ਾਨ ਨਾਲ ਰਲਾ ਦੇ ਇੱਦਾਂ।
ਅਰੂਹੀ ਬੜੀ ਸੀ ਅੰਦਰ ਮੈਂ।
ਨਹੀਂ ਵਾੜੀ।
ਉਹ ਜੀ ਕਰੀ।
ਹਾਂ ਫਿਰ ਤਾਂ ਜੀ ਮੈਂ ਵੀ ਦੇਖਿਆ, ਇਹ ਫਿਰ ਉਦੋਂ ਦੇ ਇੱਕਣੇ ਫਿਰੀ ਜਾਂਦੇ ਨੇ। ਖਿੱਚੀ ਕਦੇ ਜਾਂਦਾ ਇੰਚੀ ਟੇਪ। ਬਸ ਜੀ ਇੱਥੋਂ ਟੇਢੀ ਨਿਸ਼ਾਨੀ ਲਾ ਲੈਣੀ ਆਪਾਂ ਨੇ। ਨਿਸ਼ਾਨੀ ਵੀ ਗਲਤ ਲਵਾਤੀ। ਹਾਂ, ਪੁੱਠੇ ਕੰਮ ਜਿੰਨੇ ਮਰਜ਼ੀ ਕਰਾ ਲਾ। ਮੈਂ ਕਿਹਾ ਜਿਹਨੇ ਖਿੱਚੀ ਨਾ ਜਾਏ ਇੰਚੀ ਟੇਪ।
ਤੇਰੇ ਉਹਦੇ ਉਹਦੇ ਹੱਡੀ ਪਾਟੀ ਹੋਈ ਹੈ ਅੱਛੀ ਟੇਸਟ।
ਇੱਥੋਂ ਇੱਥੋਂ ਜੀ ਮੂਹਰੀ ਕੱਢਣੀ ਹੈ ਦੋ ਇੰਚ ਦੀ।
ਜਾਵਾਂ।
ਕੀ
ਬੋਲੋ ਵਧੀ।
ਇਧਰੋਂ ਨਿਸ਼ਾਨੀ ਲਾ ਦੇਣੀ ਟੇਢੀ। ਲੈ ਫੜਾ, ਲੈ ਫੜਾ ਇੰਚੀ ਟੇਪ, ਉਹ ਫੜਾ ਦੇ, ਲੈ ਫੜਾ ਕੈਂਚੀ, ਫੜਾ ਕੈਂਚੀ, ਫੜਾ ਦੇ ਯਾਰ।
ਮੈਂ ਕਰ ਦੂੰਗਾ। ਨਿਕਲ।
ਤੇ ਬਸ ਇਧਰੋਂ ਆਸਣ ਲਾ, ਆਹ ਕੱਟ ਲਾ ਦਾਂਗੇ, ਆਹ ਨਿਸ਼ਾਨੀ ਦੇ ਉੱਤੇ ਉੱਤੇ ਕੱਢ ਲਾਂਗੇ, ਕਾਟ ਪਾਈ ਜਿਹੜੇ ਕੁੰਦੇ ਨੂੰ।
ਮੰਮੀ ਨਾਰ ਕਹਿੰਦੀ ਹੈ
ਮੇਰੇ ਕੋਲ ਤਾਂ
ਵਾਟਰ ਪਾਰਕ ਲੈ ਕੇ ਜਾਓ ਸਾਨੂੰ, ਫੇਰ ਦੇਖੀ ਖਾਵਾਂਗੇ।
ਪਰ
ਜਦੋਂ ਪੈਸੇ ਖਰਚਣ ਤੋਂ ਡਰਦੇ ਹੋ ਨਾ, ਤਾਂ ਹੀ ਤੁਹਾਡਾ ਚੱਲਦਾ ਹੈਗਾ। ਵਧੀਆ ਵਧੀਆ ਚੀਜ਼ਾਂ ਦੇਖਣ ਜਾਓ ਤੇ ਖਾਓ ਪੀਓ ਵਧੀਆ, ਆਪੇ ਚੱਲੂਗਾ YouTube।
ਇਧਰ ਆ ਕੱਟ ਦਾਂਗੇ।
ਕਹਿੰਦੇ ਕਹਿੰਦੀ ਮੇਰਾ ਇਹ ਸਾਲ ਬਾਅਦ ਜਾਣਾ। ਦੇਖੋ ਗਾਇਸ, ਭੈਣਾ ਵੀਰੇ, ਇਹਨੇ ਰੋਜ਼ ਤੁਹਾਨੂੰ ਵਲੋਗ ਪਾਇਆ ਕਰਨਾ। ਅੱਜ ਮੈਂ ਇੰਨਾ ਕੁ ਸਿਉਂ ਲਿਆ ਟੁੱਟਾ, ਅੱਜ ਮੈਂ ਇੰਨਾ ਕੁ ਸਿਉਂ ਲਿਆ ਜੀ। ਬਸ ਇਹਨੇ ਜਾਣ ਕੇ ਮਹੀਨਾ ਤੁਹਾਨੂੰ ਇਹੀ ਵਲੋਗ ਦਿਖਾਉਣੇ ਆ। ਤੁਸੀਂ ਦੇਖੀ ਜਾਇਓ ਤੇ ਚੌਲ ਖਾਈ ਜਾਇਓ ਗਾਇਸ ਭੈਣ ਦੇ। ਗਾਇਸ ਵੀਰੇ, ਅਸੀਂ ਆਪੇ ਲੱਭ ਲਾਂਗੇ। ਠੀਕ ਆ ਗਾਇਸ ਭੈਣ? ਆ ਜੀ, ਆ ਜਿਹੜੇ ਬਚ ਗਏ ਨਾ ਆਹ।
ਇਹ ਤਾਂ ਕੈਂਚੀਆਂ ਦਾ ਨਾਸ ਮਾਰਿਆ ਪਿਆ।
ਮੈਂ ਵੀ ਇਹ ਕਹਿੰਦਾ ਕਿ ਕੈਂਚੀ ਤੇ ਰਹਿਣ ਦੇ, ਕੱਪੜਾ ਇਕੱਠਾ ਹੋਈ ਜਾਂਦਾ।
ਹੋਰ ਕੀ ਹੁੰਦਾ ਹੈ, ਕੈਂਚੀ ਖਰਾਬ ਕਰੀ ਪਈ ਹੈ।
ਕਿਹਨੇ?
ਤੁਸੀਂ।
ਸੁਪਨੇ ਚ ਵਾਲੀ ਹਾਏ ਦਿਨ ਪਾਉਂਦੇ ਆ ਪਟਾਕੇ ਨਾ ਕਰੋ ਹੁੰਦੀ ਆ ਨੀ ਹਰ ਦਿਨ ਦੀਵਾਲੀ ਦੀਵਾਲੀ। ਇੱਕ ਕੱਪੜਾ ਰਹਿ ਗਿਆ ਤੇਰਾ ਓਏ, ਦੇਖ ਉਹ ਤੋਂ ਗਲਤ ਕੱਟ ਗਈ ਤੂੰ ਯਾਰ। ਤੈਨੂੰ ਕਟਿੰਗ ਨਹੀਂ ਸਿੱਧੀ ਕਰਨੀ ਆਈ ਹੈਗੀ। ਸੂਟ ਸਮਾ ਲਾ ਸੂਟ ਭਾਈ। ਸਲਵਾਰ ਇੱਕ ਦਿਨ ਚ ਤੁਸੀਂ ਆਉਂਦੋਗੇ ਇੱਕ ਹੈ
ਹੂੰ ਜੇ ਲੱਗੀ ਨਾ
ਪੂਰੇ ਦਿਨ ਚ? ਭੱਲੂ ਦੀ ਮਾਂ ਘੰਟੇ ਚ ਸਲਵਾਰ ਸਵਾ ਸਵਾਉਂਦੀ।
ਉਹ ਫਿਰ ਕੰਮ ਛੱਡ ਕੇ ਸਾਰਾ ਬਹਿੰਦੀ, ਉਹਦਾ ਕੰਮ ਇਹੀ ਹੈ, ਸਲਵਾਰਾਂ ਸਿਉਣ ਦਾ ਕੰਮ ਹੈ
ਤੂੰ ਘੰਟਾ ਲਾ ਲਿਆ ਕਰ ਫਿਰ ਦੁਪਹਿਰ
ਉਹਦਾ, ਕੰਮ ਸਲਵਾਰਾਂ ਸਿਉਣ ਦਾ ਹੈ।
ਵੀ। ਉਹ ਤੇਜ਼ ਚੱਲਦੀ ਆ ਤੈਨੂੰ ਕੀ
ਹੂੰ ਉਹ ਸਪੀਡ ਬੜੀ ਹੁੰਦੀ
ਉਹ ਕਿੱਥੋਂ ਸਿੱਖ ਗਈ ਹੈ? ਐਵੇਂ ਸਿੱਖ ਗਈ ਕਿ ਸਿੱਖਿਆ ਉਹਨੇ ਕਿਤੋਂ?
ਉਹ ਤੇ ਸੰਦੀਪ ਤੋਂ।
ਤੈਂ ਕਿਵੇਂ ਸਿੱਖਿਆ ਸੀ?
ਮੈਂ ਤਾਂ ਸਿੱਖ ਗਈ ਹਾਂ ਕੱਪੜੇ ਉਹਦੇ ਤੋਂ, ਮੇਰਾ ਕੋਰਸ ਕਰਿਆ ਕੱਪੜਿਆਂ ਦਾ।
ਲਓ ਜੀ, ਕੁੰਦੇ।
ਆਹ ਤਾਂ ਗਲਤ ਕੱਟਿਆ ਹੋਇਆ।
ਨਹੀਂ ਕੱਟਿਆ ਗਿਆ ਗਲਤ, ਗਲਤ ਕਦੋਂ ਕੱਟ ਲੂਗਾ? ਪਹਿਲੀ ਵਾਰ ਕੱਟਿਆ ਮੈਂ,
ਤੈਨੂੰ ਕਿਹੜਾ ਕੱਟਣਾ ਆਉਂਦਾ?
ਮੈਨੂੰ ਤਾਂ ਕੁਛ ਆਉਂਦਾ ਹੀ ਨਹੀਂ,
ਤੈਨੂੰ ਤਾਂ ਅੰਦਰ ਖਾਣਾ ਆਉਂਦਾ।
ਤੈਨੂੰ ਸਾਰਾ ਕੁਛ ਆਉਂਦਾ।
ਅਜੇ ਮੈਂ ਲਾਸਟ ਤੇ ਤੇਜ਼ ਕੱਟਿਆ ਸੀ ਨਾ, ਇੱਕ ਕਹਿੰਦੇ ਸੀ ਕੱਟ ਸੀ ਮੈਨੂੰ ਲੱਗਦਾ।
ਇਹ ਹੋ ਗਈਆਂ ਮਿਆਨੀਆਂ, ਪੱਟ, ਕੁੰਦੇ ਤੇ
ਤੇ ਆਪਾਂ ਆਰਡਰ ਕਰਤਾ ਡਿਸਪੈਚ ਬੰਦ ਪੈਕ।
ਰਹਿ ਗਈ ਜੀ ਬੈਲਟ।
ਹੁਣ ਆਪਾਂ
ਬੈਲਟ ਨਿਕਲੂਗੀ ਬਾਹਾਂ ਜੜੀਆਂ, ਬਾਹਾਂ ਬਣੀਆਂ ਤੋਂ ਬਾਅਦ ਉਹਨੂੰ ਜੋੜ ਪਊਗਾ ਕੱਪੜੇ ਨੂੰ, ਇਹ ਵਾਲੇ ਨੂੰ।
ਬੈਲਟ ਬੈਲਟ ਵੀ ਪਾਉਣੀ ਹੈ।
ਹਾਂ,
ਬੈਲਟ ਕੀ ਹੁੰਦੀ ਆ? ਰੱਸੀ ਦੀਆਂ ਪਿੱਛੋਂ ਕਦੇ ਬਣਾਉਣੀ।
ਨਹੀਂ, ਇਹਨੂੰ ਬਾਹਾਂ ਜੋੜ ਪਾ ਕੇ ਬਣਾਵਾਂਗੇ, ਫਿਰ ਇਹਦੇ ਵਿੱਚੋਂ ਕੱਪੜਾ ਕੱਢ ਕੇ ਬੈਲਟ ਬਣਾਵਾਂਗੇ। ਤੇ ਇਹ ਕੰਮ ਹੋਊਗਾ ਹੁਣ ਮਸ਼ੀਨ ਤੇ। ਚਲੋ ਜੀ,
ਤੇਰੀ ਆਹ ਕੱਪੜੇ ਬਚ ਗਏ ਆ।
ਇਹ ਕੰਮ ਆਉਣਗੇ ਆਪਣੇ,
ਜੱਸੂ ਦੀ ਨਹੀਂ ਲਾਰਾ ਲਾ ਜੱਸੂ ਦੀ ਨਹੀਂ ਕਰਾਂ।
ਉਹ ਥੱਲੇ ਲਾਵਾਂਗੇ। ਸੂਟ ਆਪਾਂ ਨੇ ਕੱਟ ਲਿਆ, ਹੁਣ ਕੱਲ੍ਹ ਨੂੰ ਕਰਾਂਗੇ ਸਿਲਾਈ, ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਦੇਖਦੇ ਹਾਂ ਕਿੰਨੇ ਦਿਨ 'ਚ ਸਿਲਾਈ ਕਰਦੇ ਹਾਂ। ਤੇ ਕੱਲ੍ਹ ਨੂੰ ਮਿਲਾਂਗੇ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।